ਲਓ ਜੀ, ਇੱਕ ਵਾਰ ਫਿਰ ਤੋਂ ਹਾਜ਼ਰ ਹੈ ਕਾਮੇਡੀ ਕੁਈਨ bharti singh ਦਾ ਇੱਕ ਵੱਖਰਾ ਅੰਦਾਜ਼। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ bharti singh comedy Queen ਨੇ ਆਪਣੇ ਫੈਨਸ ਲਈ ਪਹਿਲਾਂ ਵੀ ਕਾਫੀ ਸਾਰੀਆਂ ਵੀਡੀਓਜ਼ social media ਤੇ ਸਾਂਝੀਆਂ ਕੀਤੀਆਂ ਨੇ ਤੇ ਇੱਥੇ bharti singh ਆਪਣੇ ਪਤੀ ਦੇ ਨਾਲ ਏਅਰਪੋਰਟ ਤੇ ਕਾਮੇਡੀ ਅੰਦਾਜ਼ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਉਹਨਾਂ ਦੀਆਂ ਵੀਡੀਓਜ਼ ਵੀ ਲੋਕਾਂ ਦੁਆਰਾ ਬੇਹੱਦ ਪਸੰਦ ਕੀਤੀਆਂ ਜਾਂਦੀਆਂ ਨੇ। ਇੱਕ ਵਾਰ ਫਿਰ bharti singh ਨੇ ਇੱਕ ਵੱਖਰੇ ਅੰਦਾਜ਼ 'ਚ ਆਪਣੀਆਂ ਕਾਮੇਡੀ ਵੀਡੀਓਜ਼ ਸਾਂਝੀਆਂ ਕੀਤੀਆਂ ਨੇ ਤੇ ਇਹ ਵੀਡੀਓਜ਼ ਜੋ ਨੇ ਟਿਕਟੌਕ ਦੇ ਜ਼ਰੀਏ ਬਣਾਈਆਂ ਗਈਆਂ ਨੇ। ਉਹਨਾਂ ਨੇ ਇੱਕ ਬੜੇ ਹੀ ਹਾਸੇਜਨਕ ਤਰੀਕੇ ਦੇ ਨਾਲ ਐਕਟਿੰਗ ਕੀਤੀ ਹੈ ਤੇ bharti singh ਨੂੰ ਕਿਸੇ ਵੀ ਪਹਿਚਾਣ ਦੀ ਲੋੜ ਨਹੀਂ ਹੈ। bharti singh ਨੇ ਲੱਲੀ ਦੇ ਕਿਰਦਾਰ ਦੇ ਨਾਲ ਭਾਰਤੀ ਕਾਮੇਡੀ ਵਿੱਚ ਜਗ੍ਹਾ ਬਣਾਈ ਤੇ ਇਹਨਾਂ ਵੀਡੀਓਜ਼ ਵਿੱਚ ਪਤੀ ਦੇ ਨਾਲ ਪਿਆਰ ਦੇ ਮਾਹੌਲ ਨੂੰ ਚਾਰ ਚੰਨ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਵੀ ਇਹਨਾਂ ਵੀਡੀਓਜ਼ ਨੂੰ ਦੇਖੋ ਤੇ ਵੀਡੀਓਜ਼ ਦਾ ਆਨੰਦ ਮਾਣੋ।
ਬੰਦ ਕਰ ਦੇ, ਮੇਰਾ ਸਿਰ ਪੀੜ ਹੋ ਰਿਹਾ।
जब हाथ तेरा मेरे हाथ में होता है, हाय कुछ कुछ होता है, कुछ कुछ होता है, कुछ कुछ होता है, कुछ कुछ होता है।
ਸਹੀ ਹੈ। ਸਹੀ ਹੈ। ਸਹੀ ਹੈ। ਭਯੰਕਰ।
बदन पे जैसे।
कोई आया लगता है। <laughs> नहीं, कोई गया है। अच्छा, जाने में भी घंटी बजती क्या?
Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।